ਇਹ ਸੀਨ ਜੋ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਹ ਲੁਧਿਆਣੇ ਦੇ ਉਹਨਾਂ ਪਿੰਡਾਂ ਦਾ ਹੈ ਜਿੱਥੇ ਕਿਸਾਨਾਂ ਤੋਂ ਲੈਂਡ ਪੂਲਿੰਗ ਸਕੀਮ ਦੇ ਤਹਿਤ ਜ਼ਮੀਨ ਖੋਹੀ ਜਾ ਰਹੀ ਹੈ। ਖੋਹੀ ਜਾ ਰਹੀ ਸ਼ਬਦ ਵੀ ਅਸੀਂ ਇਸ ਲਈ ਵਰਤ ਰਹੇ ਹਾਂ ਕਿਉਂਕਿ ਇਸ ਲੈਂਡ ਪੂਲਿੰਗ ਸਕੀਮ ਦੇ ਅਧੀਨ ਆ ਰਹੀ ਜ਼ਮੀਨ ਵਾਲੇ ਕਿਸਾਨਾਂ ਦਾ ਵੀ ਇਹੀ ਕਹਿਣਾ ਹੈ। ਪਰ ਸਵਾਲ ਪੈਦਾ ਹੁੰਦਾ ਹੈ ਕਿ ਜ਼ਮੀਨ ਖੋਹੀ ਜਾ ਰਹੀ ਹੈ, ਕਿਸਾਨ ਇਹ ਕਿਉਂ ਕਹਿ ਰਹੇ ਨੇ? ਉਸ ਦੇ ਪਿੱਛੇ ਇੱਕ ਵੱਡਾ ਕਾਰਨ ਡਰ ਹੈ। ਕਿਹੜਾ ਡਰ? ਰੋਜੀ ਰੋਟੀ ਦੇ ਖਤਮ ਹੋ ਜਾਣ ਦਾ ਡਰ। ਹੋ ਸਕਦਾ ਹੈ ਅਸੀਂ ਇਹ ਸੋਚ ਲਈਏ ਕਿ ਇਹਨਾਂ ਭੋਲੇ ਕਿਸਾਨਾਂ ਨੂੰ ਪਤਾ ਹੀ ਨਹੀਂ ਕਿ ਇਹ ਸਕੀਮ ਨਾਲ ਉਹਨਾਂ ਦਾ ਕਿੰਨਾ ਫਾਇਦਾ ਹੈ, ਪਰ ਇਹ ਵੀ ਤਾਂ ਹੋ ਸਕਦਾ ਹੈ ਕਿ ਸਾਨੂੰ ਹੀ ਅਹਿਸਾਸ ਨਾ ਹੋਵੇ ਕਿ ਕਿਸਾਨਾਂ ਦਾ ਕਿੰਨਾ ਤੇ ਕਿਵੇਂ ਨੁਕਸਾਨ ਹੋ ਰਿਹਾ ਹੈ। ਤੁਸੀਂ ਖੁਦ ਸੋਚੋ, 1000 ਤੋਂ 1100 ਟਰੈਕਟਰਾਂ 'ਚ ਲੱਖਾਂ ਦਾ ਤੇਲ ਕਿਸਾਨ ਇਸ ਲਈ ਨਹੀਂ ਫੂਕ ਰਹੇ ਕਿ ਉਹ ਹੁੱਲੜਬਾਜੀ ਜਾਂ ਗੇੜੀ ਲਾਉਣ ਪਿੰਡਾਂ 'ਚ ਨਿਕਲੇ ਨੇ। ਸਗੋਂ ਕਿਸਾਨ ਸਿਰਫ ਇਸ ਲਈ ਸੜਕਾਂ 'ਤੇ ਆਏ ਹਨ ਕਿ ਅਸੀਂ ਉਹਨਾਂ 'ਤੇ ਕੀ ਬੀਤ ਰਹੀ ਹੈ, ਇਹ ਗੱਲ ਨੂੰ ਵੀ ਸਮਝ ਸਕੀਏ। ਇਹ ਹਜ਼ਾਰਾਂ ਟਰੈਕਟਰਾਂ 'ਤੇ ਪਿੰਡਾਂ 'ਚ ਸ਼ਾਂਤੀ ਦੇ ਨਾਲ ਟਰੈਕਟਰ ਰੈਲੀ ਕਰਨਾ ਕਿਸਾਨਾਂ ਦੁਆਰਾ ਦਿੱਤਾ ਇੱਕ ਹੋਕਾ ਹੀ ਹੈ ਕਿ ਸਾਡੀ ਵੀ ਗੱਲ ਸੁਣੀ ਜਾਵੇ, ਨਾ ਕਿ ਇਹ ਪਾਲਿਸੀ ਉਹਨਾਂ 'ਤੇ ਥੋਪੀ ਜਾਵੇ। ਇੱਕ ਪਾਸੇ ਪੰਜਾਬ ਦੇ cm ਸਾਹਿਬ ਦਾ ਬਿਆਨ ਆਉਂਦਾ ਹੈ ਕਿ ਜ਼ਿਆਦਾਤਰ ਕਿਸਾਨ ਉਹਨਾਂ ਨੂੰ ਜ਼ਮੀਨ ਦੇਣ ਲਈ ਸਹਿਮਤ ਹਨ, ਪਰ ਦੂਸਰੇ ਪਾਸੇ ਸਿਰਫ ਲੁਧਿਆਣਾ ਜ਼ਿਲ੍ਹਾ ਦੇ ਪਿੰਡਾਂ 'ਚ ਹਜ਼ਾਰਾਂ ਦੀ ਗਿਣਤੀ 'ਚ ਕਿਸਾਨ ਜੋ ਤਕਰੀਬਨ 1100 ਟਰੈਕਟਰ ਨਾਲ ਰੈਲੀ ਕਰਕੇ ਵਿਰੋਧ ਕਰ ਰਹੇ ਹਨ, ਇਹ ਕਿਸਾਨ ਕੌਣ ਹਨ? ਸੁਣਦੇ ਹਾਂ ਕਿਸਾਨਾਂ ਦਾ ਕੀ ਕਹਿਣਾ ਹੈ।
Jaagde Reho!
ਤੇ ਸਰਕਾਰ ਕਹਿ ਰਹੀ ਹੈ ਜਿਹੜੇ ਕਿਸਾਨ ਨੇ ਸਾਡੇ ਨਾਲ ਨੇ, ਅਸੀਂ ਉਹਨਾਂ ਦੀ ਹਮਾਇਤ ਦੇ ਨਾਲ ਹੀ ਇਹ ਪਾਲਿਸੀ ਲੈ ਕੇ ਆਂਦੀ ਆ, ਪਰ ਮੈਂ ਦੇਖ ਰਿਹਾ ਜਿਵੇਂ ਵਿਰੋਧ ਹੋ ਰਿਹਾ, ਤੇ ਇਹਦੇ ਬਾਰੇ ਕੀ ਤੁਹਾਡੇ ਵਿਚਾਰ ਨੇ?
ਇਹ ਵੀਰੇ 1% ਵੀ ਕਿਸਾਨਾਂ ਦੇ ਪੱਖ 'ਚ ਨਹੀਂ ਹੈਗੀ। ਜੇ ਦੇਖਿਆ ਜਾਵੇ, ਆਪਾਂ ਜ਼ਮੀਨੀ ਪੱਧਰ ਤੇ ਆ ਕੇ ਦੇਖੀਏ, ਜੇ 60,000 ਏਕੜ ਜ਼ਮੀਨ ਅਕਵਾਇਰ ਕਰਦੀ ਹੈ ਗੌਰਮੈਂਟ, ਤਾਂ ਉਹ 60,000 ਏਕੜ ਦੇ ਵਿੱਚ ਜਿਹੜਾ ਖੇਤੀ ਕਰਦਾ ਕਿਸਾਨ, ਉਹ ਕਿੱਥੇ ਜਾਊਗਾ? ਕਿਸਾਨਾਂ ਦੇ ਜਿਹੜੇ ਜਵਾਕ ਖੇਤੀ ਕਰਦੇ ਨੇ, ਜਿਨ੍ਹਾਂ ਨੂੰ ਨੌਕਰੀਆਂ ਨਹੀਂ ਮਿਲ ਰਹੀਆਂ, ਉਹ ਕਿੱਥੇ ਜਾਣਗੇ? ਉਹ ਵੀ ਖਤਮ ਨੇ। ਕਿਸਾਨ ਖਤਮ ਆ, ਨਾਲ ਹੀ ਮੰਡੀਕਰਨ ਖਤਮ ਆ।
ਠੀਕ ਹੈ ਜੀ।
ਫਸਲ ਤਾਂ ਮੰਡੀ 'ਚ ਹੀ ਜਾਂਦੀ ਆ ਨਾ ਆਪਣੀ।
ਹਾਂਜੀ।
ਜੇ ਮੰਡੀ ਖਤਮ ਆ, ਨਾਲ ਹੀ ਆੜ੍ਹਤੀਆ ਖਤਮ ਆ।
ਹਾਂਜੀ।
ਜੇ ਆੜ੍ਹਤੀਆ ਖਤਮ ਆ, ਸ਼ੈਲਰ ਵੀ ਖਤਮ ਆ।
ਠੀਕ ਹੈ।
ਜਿਹੜੇ ਇਹਨਾਂ ਜਗ੍ਹਾ ਦੇ ਵਿੱਚ ਠੇਕੇਦਾਰੀ ਤੇ ਜਾਂ ਜਿਵੇਂ ਵੀ ਕੰਮ ਕਰਦੇ ਨੇ, ਦਿਹਾੜੀ ਜੋਤੇ ਵਾਲੇ ਬੰਦੇ ਆ, ਚਾਹੇ ਠੇਕੇਦਾਰੀ ਦੇ ਕੰਮ ਕਰਦੇ ਆ, ਉਹ ਕਿੱਥੇ ਜਾਣਗੇ? ਜੇ ਸੈਲਰ ਖਤਮ ਹੋ ਗਏ, ਟਰਾਂਸਪੋਰਟ ਵਾਲੇ ਕਿੱਥੇ ਜਾਣਗੇ?
ਠੀਕ ਹੈ।
ਇਹ ਤਾਂ ਸਾਡੇ ਲਈ ਬਹੁਤ ਮਾਰੂ ਨੀਤੀ ਇਹਨਾਂ ਨੇ ਬਣਾ ਕੇ ਲਿਆਂਦੀ ਆ। ਇੱਕ ਤਾਂ ਇਹ ਸੰਘੀ ਦੀ ਫੜੀ ਹੋਈ ਆ ਇਹਨਾਂ ਨੇ ਆਪਣੀ। ਆਮ ਲੋਕਾਂ ਨੂੰ ਹਜੇ ਪਬਲਿਕ ਦੇ ਵਿੱਚ ਇਹਨਾਂ ਨੂੰ ਕੁਛ 30% ਲੋਕ ਹਜੇ ਰਹਿੰਦੇ ਆ, ਤਕਰੀਬਨ ਸਾਰਿਆਂ ਨੂੰ ਪਤਾ ਲੱਗ ਗਿਆ। ਬੜੀ ਮਾਰੂ ਨੀਤੀ ਆ, ਇਹਨਾਂ ਨੇ ਸਾਡੀ ਸੰਘੀ ਫੜੀ ਹੋਈ ਆ ਇਸ ਟਾਈਮ। ਅਸੀਂ ਇਸ ਦਾ ਫੁੱਲ ਡਟ ਕੇ ਵਿਰੋਧ ਕਰਾਂਗੇ। ਜੇ ਇਹ ਭੁਲੇਖਾ ਕੱਢ ਦੇਣ ਵੀ ਆ ਕੇ ਸਾਡੇ ਖੇਤਾਂ 'ਚ ਵੜ ਜਾਣਗੇ ਆ ਕੇ, ਇੱਕ ਪੈਰ ਵੀ ਤਾਂ ਧਰਨ ਨਹੀਂ ਦਿੰਦੇ ਗੌਰਮੈਂਟ ਨੂੰ ਅਸੀਂ ਵਿੱਚ ਪੈਰ।
ਤੇ ਜੋ cm ਸਾਹਿਬ ਨੇ ਉਹ ਕਹਿ ਰਹੇ ਨੇ ਕਿ ਅਸੀਂ ਬਸ ਧੱਕੇ ਨਾਲ ਕਿਸੇ ਤੋਂ ਜ਼ਮੀਨ ਅਕਵਾਇਰ ਨਹੀਂ ਕਰਨੀ, ਜੇ ਕਿਸਾਨ ਸਾਡੇ ਨਾਲ ਸਹਿਮਤ ਹੋਣਗੇ ਅਸੀਂ ਤਾਂ ਉਹਨਾਂ ਦੀ ਜ਼ਮੀਨ ਅਕਵਾਇਰ ਕਰਾਂਗੇ, ਜੇ ਨਹੀਂ ਸਹਿਮਤ ਤਾਂ ਅਸੀਂ ਉਹਨਾਂ ਦੀ ਨਹੀਂ ਲਵਾਂਗੇ।
ਵੀਰੇ, ਸਾਰਾ ਕੁਝ ਕਰੀ ਬੈਠੇ ਨੇ, ਨੋਟੀਫਿਕੇਸ਼ਨ ਦੇਈ ਬੈਠੇ ਆ, ਨੰਬਰ ਸਾਰੀਆਂ ਜ਼ਮੀਨਾਂ ਦੇ ਆ ਗਏ ਹਨਾ। ਜ਼ਬਾਨੀ ਦਾ ਕੁਝ ਵੀ ਕਹੀ ਜਾਂਦਾ, ਜ਼ਬਾਨੀ ਦਾ ਮੈਂ ਕਹਿ ਦਿੰਦਾ ਮੈਂ ਪ੍ਰਧਾਨ ਮੰਤਰੀ ਆ, ਜ਼ਬਾਨੀ ਮੈਂ ਕਹਿ ਦਿੰਦਾ ਮੈਂ ਪ੍ਰਧਾਨ ਮੰਤਰੀ ਆ, ਉਹ ਤਾਂ ਜ਼ਬਾਨੀ ਦੇਈ ਜਾਂਦਾ। ਉਹ ਤਾਂ ਜਦੋਂ ਕੱਲ ਪਰਸੋਂ ਇੰਟਰਵਿਊ ਚੱਲਦੀ ਸੀ, ਆਹ ਮੁੰਡੀਆ ਬੈਠਾ ਸੀਗਾ, Bhagwant mann ਬੈਠਾ ਸੀ, ਇੱਕ ਹੋਰ ਸੀ ਦਿੱਲੀ ਦੀ party ਬੈਠੀ ਸੀ, ਉਹਨਾਂ ਤੋਂ ਪਾਲਿਸੀ ਪੜ੍ਹ ਕੇ ਨਹੀਂ ਸੁਣਾ ਹੋਈ। ਪਾਲਿਸੀ ਉਹਨਾਂ ਤੋਂ ਪੜ੍ਹ ਕੇ ਨਹੀਂ ਸੁਣਾਈ, ਜਿਹੜਾ ਦਿੱਲੀ ਦਾ ਬੰਦਾ ਬੈਠਾ ਸੀ ਉਹਨੇ ਪੜ੍ਹ ਕੇ ਪਾਲਿਸੀ ਸੁਣਾਈ ਹੈ। ਇਹਨਾਂ ਨੂੰ ਤਾਂ ਪਤਾ ਹੀ ਨਹੀਂ ਵੀ ਇਹ ਕੀ ਹੋ ਰਿਹਾ ਵਾ, ਕੁਛ ਨਹੀਂ ਪਤਾ ਇਹਨਾਂ ਨੂੰ। ਇਹ ਤਾਂ ਇੱਕ ਮਤਲਬ ਆਪਣੇ ਜਿਹੜੀ ਹੈਗੀ ਆ ਨਾ ਸਿੱਖ ਕੌਮ ਆ ਜਾਂ ਲਾ ਲਓ ਜਾਂ ਕਿਸਾਨ ਆ, ਇਹ punjab ਦੇ ਵਿੱਚ ਖਤਮ ਕਰਨ ਨੂੰ ਫਿਰਦਾ।
ਜਿੱਦਾਂ ਮੈਂ ਦੇਖਿਆ ਵੀਰੇ, ਉਹ ਗੱਲ ਕਰ ਰਹੇ ਨੇ, ਉਹਨਾਂ ਨੇ ਇਹ ਗੱਲ ਵੀ ਕਹੀ ਆ ਵੀ ਜਿਹੜੀ ਅਸੀਂ ਇਹ ਪਾਲਿਸੀ ਲੈ ਕੇ ਆਂਦੀ ਆ ਵੀ ਜਿਵੇਂ ਕਿਸਾਨ ਨੂੰ ਇਹਦਾ ਬਹੁਤ ਫਾਇਦਾ ਹੋਊ, ਵੀ ਅਸੀਂ ਡਿਵੈਲਪ ਕਰਾਂਗੇ ਤਾਂ ਜਿਹੜੀ ਉਹਨਾਂ ਦੀ ਜ਼ਮੀਨ ਆ ਉਹਦਾ ਨੂੰ ਜਿਹੜੀ ਉਹ ਅਮਾਉਂਟ ਆ ਮਤਲਬ ਕਿ ਉਹਨਾਂ ਦੀ ਜ਼ਿਆਦਾ ਮਿਲੂਗੀ ਤੇ ਉਹਨਾਂ ਦੇ ਕਹਿੰਦੇ ਕਿਸਾਨਾਂ ਲਈ ਇਹ ਤਾਂ ਫਾਇਦੇਮੰਦ ਆ।
ਵੀਰੇ ਆਪਣੇ ਇੱਧਰ ਲੁਧਿਆਣੇ ਕੰਨੀ ਜਾ ਕੇ ਦੇਖ ਲਓ ਤੁਸੀਂ, ਹਨਾ, ਮੋਹਾਲੀ ਚਲੇ ਜਾਓ, ਚੰਡੀਗੜ੍ਹ ਚਲੇ, ਹਜੇ ਬਹੁਤ ਜ਼ਿਆਦਾ ਕਲੋਨੀਆਂ ਪਈਆਂ ਨੇ ਜਿਹੜੀਆਂ 40 40 50 50 ਸਾਲਾਂ ਤੋਂ ਗਵਰਨਮੈਂਟ ਦੀ ਅਕਵਾਇਰ ਕੀਤੀਆਂ ਹੋਈਆਂ ਨੇ, ਹਜੇ ਤੱਕ ਉਹ ਆਬਾਦ ਨਹੀਂ ਹੋਈਆਂ। ਜੇ ਉਹ ਆਬਾਦ ਕਦੋਂ ਹੋਣਗੀਆਂ? 40 ਸਾਲਾਂ ਨੂੰ, 50 ਸਾਲਾਂ ਨੂੰ। ਹੁਣ ਇਹਨਾਂ ਨੇ 30,000 ਰੁਪਇਆ ਠੇਕਾ ਕਿਹਾ ਵੀ ਤੁਹਾਨੂੰ ਸਾਲ ਦਾ ਦੇਵਾਂਗੇ, ਲੱਖ ਰੁਪਏ ਦਾ ਫਸਲ ਕਿਸਾਨ ਕੱਢ ਰਿਹਾ ਉਹਦੇ ਵਿੱਚੋਂ, ਤੇ ਉਹ ਸਿਰਫ ਜਿਹੜਾ ਨੋਟੀਫਿਕੇਸ਼ਨ ਦੇ ਵਿੱਚ ਇਹਨਾਂ ਨੇ ਦਿੱਤਾ ਵਾ ਉਹ ਸਿਰਫ 3 ਸਾਲ ਲਈ ਦਿੱਤਾ ਵੀ ਸਿਰਫ 3 ਸਾਲ ਲਈ ਤੁਹਾਨੂੰ 30,000 ਰੁਪਏ, ਉਸ ਤੋਂ ਬਾਅਦ ਅਸੀਂ ਕਿੱਥੇ ਜਾਵਾਂਗੇ? ਕਲੋਨੀ ਤਾਂ ਇਹ ਕੱਟਣ ਦਾ 20 ਸਾਲ ਨਾ ਕੱਟਣ, ਕੱਲ੍ਹ ਨੂੰ 1.5 ਸਾਲ ਨੂੰ ਸਰਕਾਰ ਬਦਲ ਗਈ, ਨਵੀਂ ਸਰਕਾਰ ਆਊਗੀ, ਪਤਾ ਨਹੀਂ ਕੀ ਹੋਊਗਾ ਕੀ ਨਹੀਂ ਹੋਊਗਾ। ਇਹ ਤਾਂ ਵੀਰੇ ਕੋਈ ਰਾਹ ਸਰਾਈ ਹੈ ਨਹੀਂ ਇਹਨਾਂ ਦਾ, ਇਹਨਾਂ ਨੂੰ ਖੁਦ ਨਹੀਂ ਪਤਾ ਵੀ ਇਹ ਕਿਵੇਂ ਸਰਕਾਰ ਚਲਾ ਰਹੇ ਨੇ। ਸਾਨੂੰ ਤਾਂ ਸਮਝ ਨਹੀਂ ਲੱਗਦੀ ਵੀ ਇਹ ਕਿਹੜੀ ਆ, ਇਹ ਕੀ ਇਹਨਾਂ ਦੀ ਨੀਤੀ ਆ, ਕੀ ਸਮਝੋ ਬਾਹਰ।
ਕੱਲ੍ਹ ਇੱਕ ਦਾ ਐਡੀਟੋਰੀਅਲ ਨੋਟ ਲਿਖਿਆ ਸੀ ਅਖਬਾਰ ਤੇ, ਇਹਨਾਂ ਨੇ 65,000 ਕਿੱਲਾ ਅਕਵਾਇਰ ਕਰਨਾ, 65,000 ਹੀ ਪਲਾਟ ਹੋ ਗਿਆ। ਉਹ ਪਲਾਟ ਕਿਹਨੂੰ ਵੇਚਣਗੇ? 65,000 ਕਿਹਨੂੰ ਵੇਚਾਂਗੇ ਅਸੀਂ? ਕੌਣ ਲਊਗਾ? 65,000 ਕਿਤੇ ਪਲਾਟ ਥੋੜਾ ਹੁੰਦਾ, ਕੌਣ ਲਊਗਾ ਦੱਸੋ ਮੈਨੂੰ? ਇਹਦਾ ਨਿਰੇ ਝੂਠ ਨੇ ਜੀ ਇਹ। ਹੁਣ ਇਹ ਜਿਵੇਂ ਸੱਪ ਦੇ ਮੂੰਹ 'ਚ ਕੋੜ ਕੇ ਲਿਆ ਗਈ ਆ ਨਾ, ਉਹ ਜੇ ਖਾਂਦਾ ਤਾਂ ਕੋੜੀ ਹੁੰਦਾ, ਛੱਡਦਾ ਤਾਂ ਕਲਾਂਕੀ ਆ। ਉਹ ਗੱਲ ਆ, ਜੇ ਤਾਂ ਹੁਣੇ ਵਾਪਸ ਲੈਂਦੇ ਆ ਤਾਂ ਹੱਥ ਕਮਾਉਂਦੇ ਆ, ਵਾਪਸ ਇਹਨਾਂ ਨੂੰ ਲੈਣਾ ਪੈਣਾ।
ਕਿਸਾਨ ਕੀ ਚਾਹੁੰਦੇ ਨੇ, ਉਹ ਕੀ ਕਹਿੰਦੇ ਨੇ ਵੀ ਸਾਨੂੰ
ਕਿਸਾਨ ਅਸੀਂ ਮੁੱਦਤਾਂ ਤੋਂ ਨਹੀਂ, ਸਾਡੇ ਵੱਡੇ ਵਡੇਰਿਆਂ ਦੀ ਜ਼ਮੀਨ ਆ ਇਹ, ਕਮਾਈ ਕਰਦੇ ਆ, ਰੋਟੀ ਖਾਂਦੇ ਆ। ਹੁਣ ਇਹ ਕਹਿੰਦੇ ਆ ਵੀ ਅਸੀਂ ਬਹੁਤ ਵਧੀਆ ਪਾਲਿਸੀ ਆ, ਚਲੋ ਸਾਨੂੰ 50,000 ਰੁਪਈਆ ਪਹਿਲਾਂ 30 ਕਹਿੰਦੇ, ਹੁਣ 50,000 ਰੁਪਈਆ ਕਹਿੰਦੇ ਆ। ਕੱਲ੍ਹ ਨੂੰ ਅਸੀਂ ਜਵਾਕ ਵੀ ਪਾਲਣੇ ਆ, ਕੋਈ ਵਿਆਹ ਆ ਗਿਆ ਕੀ ਕਰਾਂਗੇ, ਕੋਈ ਬਿਮਾਰ ਹੋ ਗਿਆ ਕੀ ਕਰਾਂਗੇ, ਕਿੱਥੋਂ ਪੈਸੇ ਆਉਣਗੇ? ਕੰਮ ਮੁਫਤ ਹੀ ਵਧੀਆ ਕਹੀ ਜਾਂਦੇ ਆ ਪਾਲਿਸੀ, ਸਾਨੂੰ ਪੈਸਾ ਦੇਣਾ ਕੋਈ ਨਹੀਂ, ਕਾਹਦੇ ਨਾਲ ਪਾਲਿਸੀ ਵਧੀਆ ਹੋਊਗੀ? ਹਾਂ, ਪੈਸੇ ਦੇਣ ਤਾਂ ਹੀ ਆ, ਲੈ ਲੈਣ ਸਾਨੂੰ ਦੇਣ, ਜਿੰਨਾ ਜ਼ਮੀਨ ਦੇ ਰੇਟ ਬਣਦਾ ਦੇ ਦੇਣ ਸਾਨੂੰ, ਲੈ ਲੈਣ, ਮੁਫਤ ਕੌਣ ਦਿੰਦਾ? ਹਾਂ।
ਨਹੀਂ, ਉਹ ਕਹਿੰਦੇ ਆ ਵੀ ਜਿੱਦਾਂ ਜਦੋਂ ਡਿਵੈਲਪ ਹੋ ਗਿਆ ਵੀ ਤੁਹਾਡੀ ਜਿਹੜਾ ਪਲਾਟ ਤੁਹਾਨੂੰ ਦੇਣਾ ਵੀ ਉਹਦੇ ਕੀਮਤ ਆ ਕਰੋੜਾਂ 'ਚ ਹੋਊਗੀ।
ਉਹ ਸਾਨੂੰ
ਡਿਵੈਲਪ ਹੋਊ ਕਦੋਂ? ਡਿਵੈਲਪ ਹੋਊ ਕਦੋਂ? ਡਿਵੈਲਪ ਹੋਣੀ ਹੋਈ ਨਹੀਂ। ਇਹ ਚੋਣਾਂ ਦੀ ਖਾਤਰ ਪੈਸੇ ਇਕੱਠੇ ਕਰਨੇ ਇਹਨਾਂ ਨੇ, ਹੋਰ ਕੁਛ ਨਹੀਂ ਕਰਨਾ। ਹੁਣ ਤੁਸੀਂ ਲਾ ਲਓ ਵੀ 65,000 ਕਿੱਲਾ ਇਹਨਾਂ ਨੇ 1 ਕਰੋੜ ਵੀ 1 ਕਿੱਲੇ ਚੋਂ ਬਣਾਇਆ, 65,000 ਕਰੋੜ ਬਣ ਗਿਆ। ਇਹ ਤਾਂ ਮੌਜ ਕਰਨਗੇ। ਬਿਹਾਰ 'ਚ ਇਹਨਾਂ ਨੇ ਚੋਣਾਂ ਲੜਨੀਆਂ, ਗੁਜਰਾਤ ਦੇ ਵਿੱਚ ਇਹਨਾਂ ਨੇ ਲੜਨੀਆਂ ਚੋਣ ਲੜਨ, ਇਹ ਤਾਂ ਪ੍ਰਧਾਨ ਮੰਤਰੀ ਬਣਨ ਨੂੰ ਫਿਰਦਾ ਉਹ ਕੇਜਰੀਵਾਲ ਜਿਹਾ।
ਇਹ ਅਸੀਂ ਪਲਾਟਾਂ ਤੇ ਕੀ ਲੈਣਾ, ਬਾਹਰ ਚੋਂ ਆਏ ਆ ਜਾਂ ਬਦਲੀ ਹੋਈ ਆ ਜਾਂ ਸਾਡਾ ਬੁਰਾ ਹਾਲ ਹੋ ਗਿਆ। ਜਿਹੜੇ ਸਾਡੇ ਕਿਸਾਨ ਉਧਰੋਂ ਆਏ ਪਾਕਿਸਤਾਨ ਚੋਂ, ਉਹਨਾਂ ਦੀ ਇੱਕ ਇੱਕ ਇੱਥੇ ਥਾਂ ਦੀ ਪਿੰਡ ਦੀ ਜ਼ਮੀਨ ਪੈ ਗਈ ਜੇ ਦੂਏ ਥਾਂ ਬੈਠੇ ਆ। ਇਹ ਕਿੱਥੇ ਮੁਰੱਬੇ ਕੱਟ ਕੇ ਦਊਗਾ ਸਾਨੂੰ?
ਅਸੀਂ ਪਲਾਟਾਂ ਤੇ ਕੀ ਲੈਣਾ? ਅਸੀਂ ਦਾਣੇ ਕਿੱਥੋਂ ਖਾਵਾਂਗੇ?
ਨਾਲੇ ਬਾਈ ਸਾਨੂੰ ਤਾਂ ਲੋੜ ਹੀ ਨਹੀਂ ਹੈਗੀ, ਅਸੀਂ ਮੰਗੀ ਆ, ਸਾਨੂੰ ਲੋੜ ਹੀ ਨਹੀਂ।
ਹੈਂ, ਅਸੀਂ ਜ਼ਮੀਨ ਦੇਣੀ ਨਹੀਂ। ਓਏ ਅਜੇ ਤਾਂ ਪਲਾਟ ਕਿੰਨੇ ਲੁਧਿਆਣੇ 'ਚ ਪਏ ਆ, ਚੱਲ ਉਹ ਉਹੀ ਐਕਵਾਇਰ ਕਰ ਲੈਣ, ਉਹਨਾਂ ਨੂੰ ਆਬਾਦ ਨਹੀਂ ਹੁੰਦਾ।
ਉਹੀ ਕਰ ਲਵੇ, ਬਾਅਦ ਜਿਹੜੇ ਪਏ ਆ।
ਜ਼ਮੀਨ ਤਾਂ ਬਹੁਤ ਪਈ ਆ।
ਜਾਇਦਾਦ ਦੇ ਨਾਲ ਹੀ ਸਭ ਕੁਝ, ਡੰਗਰ ਪਸ਼ੂ ਸਾਡੇ ਪੱਠੇ ਦੱਥੇ ਪਾਉਣੇ ਅਸੀਂ ਉਹਨਾਂ ਨੂੰ। ਸਾਡਾ ਜ਼ਮੀਨ ਜ਼ੀਰੋ ਹੋ ਜਾਣਗੇ, ਸਾਡਾ ਕੰਮ ਹੀ ਰਹਿਣਾ। ਅਸੀਂ ਖੇਤੀ ਨਾਲ ਜੁੜੇ ਆ। ਜਿਹੜੇ ਇੰਨੇ ਬੰਦੇ ਉੱਜੜ ਜਾਣਗੇ, ਉਹ ਜਾਣਗੇ ਕਿੱਥੇ? ਉਹਨਾਂ ਨੂੰ ਵਸੇਵਾ ਕਿੱਥੇ ਹੋਊਗਾ?
ਅੱਗੇ ਕਲੋਨੀਆਂ ਕੱਟ ਹੁੰਦੀਆਂ ਨੇ ਕਿ ਨਾ ਬਾਈ ਜੀ,
ਓਏ ਸਾਡੇ ਖੜੇ ਨੇ
ਹਾਂਜੀ
ਜਿਹਨੂੰ ਲੋੜ ਆ ਅਗਲਾ ਉਨੀ ਆਪਦੀ ਜ਼ਰੂਰਤ ਅਨੁਸਾਰ ਵੇਚ ਦਿੰਦਾ।
ਦੋ ਲੋਕ,
ਹਾਂਜੀ।
ਕੋਈ ਕਿਸੇ ਦੇ ਹੈ ਤਾਂ ਨਹੀਂ ਸੀ।
ਨਹੀਂ।
ਉਹ ਸਰਕਾਰ, ਅਕਾਲੀ ਸਰਕਾਰ ਨੇ ਵੀ ਕੀਤਾ, ਪੈਸੇ ਮਿਲਦੇ ਸੀ, ਉਹ ਗੱਲ ਜੁਦਾ।
ਹਾਂਜੀ।
ਪਰ ਆ ਤਾਂ ਯਾਰ ਧੱਕੇ ਨਾਲ ਬੈਠੇ ਬਿਠਾਇਆਂ ਦਾ ਰੋਜ਼ਗਾਰ ਖੋਹਣ ਲੱਗ ਗਿਆ, ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਕੀ ਕਰਨਗੀਆਂ? ਠੀਕ ਆ
ਨਹੀਂ, ਇਹ ਇੱਕ ਚੀਜ਼ ਹੋਰ ਵੀ ਆ, ਜਿੱਦਾਂ ਕਿਸਾਨ ਜਥੇਬੰਦੀਆਂ ਇਹਨਾਂ ਨਾਲ ਬਹਿ ਕੇ ਗੱਲਬਾਤ ਕਰਕੇ ਦੇਖ ਲੈਣੀ ਸੀਗੀ ਵੀ ਇਹਨਾਂ
ਓਏ
ਵੀਰੇ, ਉਹ ਕਰਦਾ ਹੀ ਨਹੀਂ
ਗੱਲ।
ਕਿਸੇ ਗੱਲ ਤੇ ਆਉਂਦੇ ਤਾਂ ਹੈ ਨਹੀਂ ਵੀਰੇ, ਇਹਦਾ ਝੂਠਾ ਭਾਂਡਾ ਇਹ।
ਗੱਲ ਤੇ ਆਇਆ ਪਹਿਲਾਂ ਤੁਸੀਂ ਆਏ ਦੇਖੋ, ਮੀਟਿੰਗ ਹੋਈ ਉੱਥੇ ਆਇਆ ਕੋਈ ਬੰਦਾ? ਆਉਂਦਾ ਤਾਂ ਸਹੀ। ਕਿਤੇ ਵੀ ਤੁਸੀਂ ਐਂ ਦੱਸ ਦਿਓ ਮੈਨੂੰ, ਕੱਲਾ ਕੋਈ ਪੰਜਾਬ ਦਾ ਐਮਐਲਏ ਬੈਠਾ ਦਿਖਾ ਦਿਓ, ਨਾਲ ਉਹਦੇ ਦਿੱਲੀ ਵਾਲੇ ਬੈਠੇ ਆ। ਸਾਡਾ ਖਹਿੜਾ ਛੱਡ ਦੇਵੇ, ਅਸੀਂ ਵਧੀਆ।
ਸਾਨੂੰ ਤਾਂ ਜਾਇਦਾਦ ਚਾਹੀਦੀ ਆ।
ਯਾਨੀ ਤੂੰ ਆਪ ਦੇਖ ਲਾ, ਆਲੇ ਨਿਗਾਹ ਮਾਰ ਕੇ ਉਹਨੂੰ ਇਹ ਦੱਸ ਦੇ, ਕੜੀਆਂ ਹੱਥ ਪਵਾ ਦੇਣਗੇ ਜੇ ਲੋਕ ਆਪਦੀ ਆਈ ਤੇ। ਠੀਕ ਆ,
ਜਾਂ ਮਰਾਂਗੇ ਜਾਂ ਮਰ।
ਇੱਕ ਸਿਰਾ ਹੋਊਗਾ ਵੀਰੇ।
ਆਰ ਪਾਰ ਦੀ ਲੜਾਈ ਹੋਊ।
ਮਿਹਰਬਾਨੀ, ਸ਼ੁਕਰੀਆ।
ਹੁਣ ਬਾਕੀ ਫੈਸਲਾ ਸਾਡੇ ਹੱਥ 'ਚ ਹੈ, ਇਹ ਦੇਖਣਾ ਕਿ ਕਿਸਾਨ ਸਹੀ ਹਨ ਜਾਂ ਸਰਕਾਰ। ਪਰ ਜੇਕਰ ਤੁਸੀਂ ਚਾਹੁੰਦੇ ਹੋ ਕਿ ਲੈਂਡ ਪੂਲਿੰਗ ਸਕੀਮ ਕੀ ਹੈ ਤੇ ਇਸ ਦਾ ਨੁਕਸਾਨ ਕਿਵੇਂ ਹੈ, ਅਸੀਂ ਇਸ 'ਤੇ ਐਪੀਸੋਡ ਬਣਾਈਏ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਸਾਡੇ ਨਾਲ ਜੁੜੇ ਰਹੋ, jaagde reho ਤੇ।